ਵਾਲਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਮਲਕੀਤ ਸਿੰਘ ਜੀ ਦਿਓਲ ਬਨਮਾਲੀਪੁਰ ਵਾਲਿਆਂ ਦਾ ਧੰਨਵਾਦ ਹੈ, ਉਹਨਾਂ ਦੇ ਵੀਰ ਅਮਰੀਕ ਸਿੰਘ ਜੀ ਵੀ ਨਾਲ ਨੇ। ਪਰ ਹਰਿਆਣੇ ਵਾਲੇ Shillu ਦਾ ਜੱਫਾ ਸੈਦੋਵਾਲ ਦੇ ਕੱਪ ਤੇ ਮੇਰੇ ਵੀਰੋ ਇਸ ਵੇਲੇ ਕਮਾਲ ਦਾ ਲੱਗਦਾ ਹੋਇਆ ਹੈ। ਅਗਲੀ ਕਬੱਡੀ ਨਿੱਕਾ, ਜਿੰਨੀਆਂ ਵੀ ਫੈਡਰੇਸ਼ਨ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਇਸ ਵੇਲੇ ਬਿਰਾਜਮਾਨ ਨੇ, ਸਾਰਿਆਂ ਦਾ ਸਵਾਗਤ ਹੈ ਸੈਦੋਵਾਲ ਦੇ ਵੱਡੇ ਮੇਲੇ ਤੇ। ਬੜਾ ਫੁਰਤੀਲਾ ਮੁੰਡਾ, ਤੇਜ਼ ਤਰਾਰ ਹੈ। ਅੱਜ ਦੇ ਟਾਈਮ ਵਿੱਚ ਰੁਪਿੰਦਰ ਕੌਡੀ ਦਾ ਸਟਾਰ ਹੈ। Shillu ਹਰਿਆਣੇ ਦਾ ਵੀ ਦੌਰ ਪੂਰਾ ਚੱਲਦਾ, ਵੱਡੇ ਵੱਡੇ ਰੇਡਰਾਂ ਨੂੰ ਪਲ ਵਿੱਚ ਠੱਲਦਾ, ਵੱਡੇ ਵੱਡੇ ਰੇਡਰਾਂ ਨੂੰ ਪਲ ਵਿੱਚ ਠੱਲਦਾ। ਆਹ ਟਿੱਬੇ ਵਾਲਾ ਬੰਟੀ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਬੁਰੀਆ ਸ਼ੀਸ਼ਰ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਇੰਗਲੈਂਡ ਦੇ ਪੂਰੇ ਸੀਜ਼ਨ ਦਾ ਬੈਸਟ ਆ। ਆਹ Shillu ਹਰਿਆਣੇ ਵਾਲਾ ਹੈ। ਦੁਨੀਆ ਦੇ ਦੋ ਕਹਿੰਦੇ ਇਸ ਵੇਲੇ ਐਨ ਮੰਨੇ ਪਰਮੰਨੇ ਆਹਮੋ ਸਾਹਮਣੇ ਹੈ ਮੇਰੇ ਵੀਰੋ, ਆਹਮੋ ਸਾਹਮਣੇ ਹੈ। ਬੁਰੀਆ, ਬੁਰੀਆ, ਨੰਬਰ Shillu ਦਾ, ਨੰਬਰ ਬੇ ਪਲੰਟੀ ਦਾ, ਨੰਬਰ ਬੇ ਪਲੰਟੀ ਦਾ। ਟਰੰਗੇ ਸਾਹਮਣੇ ਕਬੱਡੀ ਦੋਦੇ ਵਾਲਾ ਪਾਈ ਜਾਂਦਾ ਏ। ਸੈਦੋਵਾਲ ਦੇ ਕੱਪ ਦਾ ਨਜ਼ਾਰਾ ਆਈ ਜਾਂਦਾ ਏ, ਇਹ ਵੱਖਰੇ ਰਿਕਾਰਡ ਬਣਾਈ ਜਾਂਦਾ ਏ ਹਰਿਆਣੇ ਵਾਲਾ Shillu। ਇਸ ਵੇਲੇ ਦੋਦੇ ਵਾਲੇ ਨੂੰ ਜੱਫਾ ਲਾਈ ਜਾਂਦਾ ਏ। ਮੇਜਰ ਲੀਗ ਜਿੱਥੇ ਖੇਡਦੀ ਹੈ, ਉੱਥੇ ਧੁੰਮ। ਉਧਰ ਦੀਪ ਦਬੁਰਜੀ ਆ ਗਿਆ, ਇਧਰ ਨੌਜਵਾਨ ਦੇਸੀ ਫਰਮਾਣਾ ਹੈ, ਮੰਗਾ ਅਟਵਾਲ ਵੀ ਆਇਆ ਹੋਇਆ ਹੈ, ਸ਼ਹੀਦ ਭਗਤ ਸਿੰਘ ਕਲੱਬ ਐਬਸਫੋਰਡ ਦੇ ਨਾਲ ਜੁੜਿਆ ਹੋਇਆ ਹੈ। ਮੰਗੇ ਦਾ ਵੀ ਧੰਨਵਾਦ ਹੈ। ਦੇਸੀ ਤੇ Shillu, ਟੱਕਰ ਪੈ ਗਈ, ਟੱਕਰ ਪੈ ਗਈ ਸਿਰੇ ਦੀ। ਏ ਹੁਣ ਨਜ਼ਾਰਾ ਆਊਗਾ ਹੀ ਆਊਗਾ। ਦੇਖੋ ਸਾਹਮਣੇ ਦੇਸੀ ਨੂੰ Shillu ਜੱਫਾ ਲਾਊਗਾ ਕਿ ਨਹੀਂ। ਆਓ, ਆਓ, Shillu ਹੋਣੀਂ ਬੱਲੇ ਬੱਲੇ ਕਰਵਾਈ ਜਾਂਦੇ ਆ।
Shillu ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ।